ਸ਼ਾਇਦ ਆਪ ਨੂੰ ਪਤਾ ਹੋਵੇ, ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਇੱਕ ਬਹੁਤ ਵੱਡਾ ਗ੍ਰੰਥ ਲਿਖਿਆ ਹੈ, ਉਹਨੂੰ ਕਹਿੰਦੇ ਨੇ ਪ੍ਰਬੋਧ ਚੰਦਰ ਨਾਟਕ। ਪੁਰਾਣੀਆਂ ਟਕਸਾਲਾਂ ਦੇ ਉੱਤੇ ਹੁਣ ਪੜ੍ਹਾਇਆ ਜਾਂਦਾ ਸੀ, ਹੁਣ ਅੱਜ ਕੱਲ੍ਹ ਤੇ ਦੋ ਕਿਤਾਬਾਂ ਪੜ੍ਹ ਲਈਆਂ, ਚਾਰ ਕੈਸਟਾਂ ਸੁਣ ਲੈਣੀਆਂ, ਲੋਕੀ ਕਥਾ ਕਰਨ ਲੱਗ ਪੈਂਦੇ ਨੇ। ਇਹ ਸਾਰੇ ਗ੍ਰੰਥ ਪੜ੍ਹਨੋਂ ਪੜ੍ਹਾਉਣੇ ਹੁਣ ਰਹਿ ਗਏ ਨੇ। ਬਿਰਤੀ ਪ੍ਰਭਾਕਰ, ਸਾਰ ਕਿਤਾਵਲੀ, ਵਿਚਾਰ ਮਾਲਾ, ਪ੍ਰਬੋਧ ਚੰਦਰ ਨਾਟਕ, ਵੈਰਾਗ ਸ਼ਤਕ, ਉਹਨਾਂ ਦੇ ਨੇ ਪੜ੍ਹਾਏ ਜਾਂਦੇ ਸਨ ਬਕਾਇਦਾ, ਹੁਣ ਸਿਲਸਿਲਾ ਰਹਿ ਗਿਆ। ਪ੍ਰਬੋਧ ਚੰਦਰ ਨਾਟਕ ਦੇ ਵਿੱਚ ਮੋਹ ਤੇ ਵਿਵੇਕ ਦੀ ਜੰਗ ਲਿਖੀ ਹੈ ਪੰਡਿਤ ਗੁਲਾਬ ਸਿੰਘ ਜੀ ਨੇ। ਮੋਹ ਤੇ ਵਿਵੇਕ ਦੀ, ਵਿਵੇਕ ਗਿਆਨ, ਆਤਮ ਗਿਆਨ ਤੇ ਮੋਹ। ਇੱਕ ਪਾਸੇ ਮੋਹ ਰਾਜਾ ਹੈ, ਇੱਕ ਪਾਸੇ ਵਿਵੇਕ ਰਾਜਾ ਹੈ। ਦੋ ਰਾਜਿਆਂ ਦੀ ਜੰਗ ਦੇ ਉੱਤੇ ਬਹੁਤ ਵੱਡਾ ਗ੍ਰੰਥ ਲਿਖਿਆ ਹੈ। ਇਸ ਦਾ ਨਾਂ ਹੈ ਪ੍ਰਬੋਧ ਚੰਦਰ ਨਾਟਕ। ਹਿੰਦੀ ਪੰਜਾਬੀ ਦੋਹਾਂ 'ਚ ਮਿਲਦਾ ਹੈ ਔਰ ਸਟੀਕ ਵੀ ਮਿਲਦਾ ਹੈ। ਕਹਿੰਦੇ ਨੇ ਮੋਹ ਰਾਜੇ ਦੀ ਹਾਰ ਹੋਏ ਹੋ ਰਹੀ ਸੀ। ਬਹੁਤ ਸਾਰੇ ਸਫਿਆਂ 'ਚ ਜੰਗ ਦਾ ਜ਼ਿਕਰ ਜਿਵੇਂ ਹੁੰਦਾ ਹੈ ਉਸ ਤਰ੍ਹਾਂ ਕੀਤਾ ਇਸ ਨੇ। ਔਰ ਵਿਵੇਕ ਜਿੱਤ ਰਿਹਾ ਸੀ, ਆਤਮ ਗਿਆਨ ਜਿੱਤ ਰਿਹਾ ਸੀ, ਮੋਹ ਹਾਰ ਰਿਹਾ ਸੀ। ਬੜਾ ਦੁਖੀ ਬੈਠਾ ਮੋਹ ਤੇ ਕ੍ਰੋਧ ਆਇਆ। ਹਾਰੇ ਹੋਏ ਮਨੁੱਖ ਨੂੰ ਕ੍ਰੋਧ ਆਏਗਾ। ਕਹਿੰਦਾ ਹਾਰਿਆ ਹੋਇਆ ਜੁਆਰੀ ਕ੍ਰੋਧ ਨਾਲ ਭਰ ਜਾਂਦਾ ਹੈ। ਜ਼ਿੰਦਗੀ ਦੇ ਕਿਸੇ ਸ਼ੋਬੇ ਦੇ ਵਿੱਚ ਵੀ ਹਾਰ ਹੋ ਗਈ ਹੈ, ਕਿਸੇ ਵੀ ਸ਼ੋਬੇ 'ਚ ਕ੍ਰੋਧ ਤੇ ਆਏਗਾ। ਫਿਰ ਕ੍ਰੋਧ ਕਮਜ਼ੋਰ ਤੇ ਆਵੇਗਾ, ਪ੍ਰਗਟ ਕਮਜ਼ੋਰ ਤੇ ਹੋਵੇਗਾ, ਸ਼ਕਤੀਸ਼ਾਲੀ ਤੇ ਨਹੀਂ। ਫਿਰ ਕਮ ਕ੍ਰੋਧ ਆਵੇਗਾ ਓਪਰੇ ਬੇਗਾਨੇ ਤੇ, ਆਪਣੇ ਤੇ ਨਹੀਂ। ਜੈਸੇ ਮਕਾਨ ਮਾਲਿਕ, ਘਰ ਦਾ ਮਾਲਿਕ ਬੈਠਾ ਹੈ ਸੋਫੇ ਤੇ ਡਰਾਇੰਗ ਰੂਮ ਵਿੱਚ, ਅਖਬਾਰ ਪੜ੍ਹ ਰਿਹਾ ਹੈ। ਅਚਾਨਕ ਬਹੁਤ ਸਾਰੇ ਬਰਤਨਾਂ ਦੇ ਟੁੱਟਣ ਦੀ ਆਵਾਜ਼ ਆਈ, ਕਰੋਕਰੀ ਟੁੱਟੀ। ਹੁਣ ਮਾਲਕ ਸੋਚਦਾ ਨੌਕਰ ਨੇ ਕੀਤਾ ਹੋਣਾ। ਉਹਨੇ ਪਿੱਛੇ ਮੁੜ ਕੇ ਤੇ ਦੇਖਿਆ ਨਹੀਂ, ਨੌਕਰ ਨੂੰ ਚਾਰ ਪੰਜ ਗਾਲਾਂ ਕੱਢ ਦਿੱਤੀ। ਵੇਖ ਕੇ ਕੰਮ ਕਰਿਆ, ਅੰਧਾ ਹੈ, ਇੰਨਾ ਕੀਮਤੀ ਸਮਾਨ ਤੋੜ ਕੇ ਰੱਖ ਦਿੱਤਾ। ਨੌਕਰ ਆਇਆ, ਆਖਣ ਲੱਗਾ ਮਾਲਕ ਮੈਂ ਨਹੀਂ ਤੋੜਿਆ, ਕਿ ਤੁਹਾਡਾ ਜਿਹੜਾ ਛੋਟਾ ਬੱਚਾ ਹੈ ਇਹ ਮੰਨਦਾ ਨਹੀਂ ਪਿਆ ਸੀ, ਉਹਨੇ ਤੋੜਿਆ, ਤੁਹਾਡੇ ਬੱਚੇ ਨੇ ਤੋੜਿਆ, ਮੈਂ ਨਹੀਂ ਤੋੜਿਆ। ਹੁਣ ਕ੍ਰੋਧ ਇੱਕਦਮ ਸ਼ਾਂਤ ਹੋ ਗਿਆ। ਉਹਨੇ ਤਿੰਨ ਸਾਲ ਚਾਰ ਸਾਲ ਦੇ ਬੱਚੇ ਤੇ ਕ੍ਰੋਧ ਕਿਵੇਂ ਕੱਢੇ? ਤੇ ਬੱਚਾ ਵੀ ਆਪਣਾ ਹੈ ਤੇ ਪਿਆਰਾ ਹੈ, ਕ੍ਰੋਧ ਸ਼ਾਂਤ ਹੋ ਗਿਆ। ਕ੍ਰੋਧ ਬੇਗਾਨੇ ਤੇ ਆਉਂਦਾ ਹੈ, ਕ੍ਰੋਧ ਓਪਰੇ ਤੇ ਆਉਂਦਾ ਹੈ, ਕ੍ਰੋਧ ਕਮਜ਼ੋਰ ਤੇ ਆਉਂਦਾ ਹੈ, ਸ਼ਕਤੀਸ਼ਾਲੀ ਤੇ ਨਹੀਂ, ਤਾਕਤਵਰ ਤੇ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਕ੍ਰੋਧ ਮੋਹ ਦੇ ਕੋਲ ਆਇਆ, ਰਾਜਨ ਕਿਉਂ ਦੁਖੀ ਹੋ? ਤੇ ਮੋਹ ਕਹਿੰਦੇ ਦੇਖਦੇ ਨਹੀਂ ਭਈ ਹਾਰ ਹੋ ਰਹੀ ਹੈ, ਵਿਵੇਕ ਦੀ ਸੈਨਾ ਜਿੱਤ ਰਹੀ ਹੈ, ਸ਼ਾਂਤੀ ਅੱਗੇ ਵਧ ਰਹੀ ਹੈ, ਗਿਆਨ ਅੱਗੇ ਵਧ ਰਿਹਾ ਹੈ, ਨਿਰਵੈਰਤਾ ਅੱਗੇ ਵਧ ਰਹੀ ਹੈ, ਪ੍ਰੇਮ ਅੱਗੇ ਵਧ ਰਿਹਾ ਹੈ, ਅਸੀਂ ਤੇ ਹਾਰਦੇ ਜਾ ਰਹੇ ਹਾਂ। ਈਰਸ਼ਾ ਹਾਰਦੀ ਜਾ ਰਹੀ ਹੈ, ਨਿੰਦਾ ਹਾਰਦੀ ਜਾ ਰਹੀ ਹੈ, ਸੰਤਾਪ, ਵਿਆਕੁਲਤਾ, ਚਿੰਤਾ ਹਾਰਦੀ ਜਾ ਰਹੀ ਹੈ, ਉਹ ਜਿੱਤਦੇ ਜਾ ਰਹੇ ਹੈ। ਕ੍ਰੋਧ ਨੇ ਆਖਿਆ ਮੈਂ ਮੌਜੂਦ ਹਾਂ ਜੀ। ਕਹਿੰਦਾ ਬੜੇ ਬੜੇ ਸਿਪਾਹ ਸਲਾਰ ਮੇਰੇ ਮਾਰੇ ਗਏ, ਕਾਮ ਮਾਰਿਆ ਗਿਆ, ਲੋਭ ਮਾਰਿਆ ਗਿਆ, ਤੂੰ ਕੀ ਕਰੇਗਾ? ਹੁਣ ਉੱਥੇ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਲਿਖਦੇ ਨੇ, ਕ੍ਰੋਧੋ ਵਾਚ, ਕ੍ਰੋਧ ਬੋਲਿਆ, ਕ੍ਰੋਧੋ ਵਾਚ, ਕ੍ਰੋਧ ਬੋਲਿਆ, ਰਾਜਨ ਸੁਣੋ ਮੈਂ ਕੀ ਕਰ ਸਕਦਾ, ਤੁਸੀਂ ਮਾਯੂਸ ਨਾ ਹੋ। ਜਦ ਮੋਹ ਕਹਿੰਦਾ ਉਧਰ ਵਿਵੇਕ ਹੈ, ਗਿਆਨ ਹੈ, ਸੁੱਧ ਹੈ, ਬੁੱਧ ਹੈ, ਪ੍ਰੇਮ ਹੈ, ਸ਼ਰਧਾ ਹੈ, ਭਾਵਨਾ ਹੈ, ਭਗਤੀ ਹੈ, ਤੂੰ ਕੀ ਕਰੇਗਾ? ਤੂੰ ਕੀ ਕਰੇਗਾ? ਕ੍ਰੋਧੋ ਵਾਚ, ਕ੍ਰੋਧ ਕਹਿੰਦਾ ਮੈਂ ਕੀ ਕਰ ਸਕਦਾ, ਸੁਣੋ। ਅੰਧ ਕਰੋ ਦ੍ਰਿਗਵੰਤਨ ਕੋ ਸ਼ਰੁਤਵੰਤਨ ਕੋ ਬਦਰੋ ਕਰ ਡਾਰੋ, ਧ੍ਰਿਤਵੰਤਨ ਕੋ ਸੋ ਅਧੀਰ ਕਰੋ, ਅਰ ਚਾਤਰ ਕੀ ਮਤ ਦੂਰ ਨਿਵਾਰੋ। ਹਿਤ ਕਾਰਜ ਨਾਇ ਬਿਖੇ ਕਬਹਿ, ਜਿਨਕੇ ਉਰ ਭੀਤਰ ਮੈਂ ਪਗ ਧਾਰੋ। ਹਿਤ ਆਤਮ ਕੋ ਨ ਸੁਨੇ ਕਬਹੂੰ, ਪੜਿਓ ਜਿਤਨੋ ਖਿਨ ਮਾਹਿ ਬਿਸਾਰੋ। ਇੱਕ ਤੇ ਅੱਖਾਂ ਵਾਲਿਆਂ ਨੂੰ ਅੰਧਾ ਕਰਕੇ ਰੱਖਦੇ ਆ, ਕੱਖ ਨਹੀਂ ਦਿਖਾਈ ਦੇਗਾ ਕਿ ਸਾਹਮਣੇ ਭਰਾ ਹੈ ਕਿ ਪਤਨੀ ਹੈ ਕਿ ਮਾਂ ਹੈ, ਕੁਛ ਨਹੀਂ ਦਿਖਾਈ ਦੇਗਾ, ਮੈਂ ਅੰਧਾ ਕਰ ਦੇਗਾ। ਨਫਾ ਨੁਕਸਾਨ ਨਹੀਂ ਦਿਖਾਈ ਦੇਗਾ, ਹਾਨ ਲਾਭ ਨਹੀਂ ਦਿਖਾਈ ਦੇਗਾ, ਪਿਓ ਵੀ ਨਹੀਂ ਦਿਖਾਈ ਦੇਗਾ, ਕ੍ਰੋਧ ਦੇ ਵਿੱਚ ਪਿਓ ਪਿਓ ਨਹੀਂ ਦਿਖਾਈ ਦੇਗਾ, ਕ੍ਰੋਧ ਚੜਿਆ ਭਰਾ ਭਰਾ ਨਹੀਂ ਦਿਖਾਈ ਦੇਗਾ, ਪਤਨੀ ਪਤਨੀ ਨਹੀਂ ਦਿਖਾਈ ਦੇਗੀ। ਕ੍ਰੋਧ ਨੇ ਆਖਿਆ ਰਾਜਨ ਪਹਿਲੇ ਤੇ ਮੈਂ ਅੱਖਾਂ ਵਾਲਿਆਂ ਨੂੰ ਅੰਧਾ ਕਰ ਦਿਆਂ। ਅੰਧ ਕਰੋ ਦ੍ਰਿਗਵੰਤਨ ਕੋ ਸ਼ਰੁਤਵੰਤਨ ਕੋ ਬਦਰੋ ਕਰ ਡਾਰੋ। ਜਿਹੜੇ ਬੜੇ ਸੂਝਵਾਨ ਨੇ, ਸੂਝਵਾਨ ਨੇ, ਅਨੁਭਵੀ ਨੇ, ਪਾਗਲ ਬਣਾ ਕੇ ਰੱਖਦੇ ਆ, ਉਹਨਾਂ ਦੀ ਸਾਰੀ ਸੂਝ ਬੂਝ ਖਤਮ ਕਰਦੇ ਆ। ਜਿਸ ਵਕਤ ਕ੍ਰੋਧ ਪ੍ਰਗਟ ਹੁੰਦਾ ਉਦੋਂ ਸੂਝ ਸਮਝ ਨਹੀਂ ਆਉਂਦੀ, ਕੱਖ ਵੀ ਨਹੀਂ ਆਉਂਦੀ। ਅੰਧ ਕਰੋ ਦ੍ਰਿਗਵੰਤਨ ਕੋ ਸ਼ਰੁਤਵੰਤਨ ਕੋ ਬਦਰੋ ਕਰ ਡਾਰੋ, ਧ੍ਰਿਤਵੰਤਨ ਕੋ ਸੋ ਅਧੀਰ ਕਰੋ, ਔਰ ਚਾਤਰ ਕੀ ਮਤ ਦੂਰ ਨਿਵਾਰੋ।
ਜਿਹੜੇ ਧੀਰਜਵਾਨ ਮਨੁੱਖ ਨੇ, ਸ਼ਾਂਤਮਈ ਮਨੁੱਖ ਨੇ, ਅਸ਼ਾਂਤ ਕਰ ਦਿਆਂਗਾ, ਜਲਦਬਾਜ਼ ਬਣਾ ਦਿਆਂਗਾ। ਧੀਰਜ ਨਹੀਂ ਹੋਵੇਗਾ, ਜਲਦਬਾਜ਼ੀ, ਕਾਹਲੀ ਤਬੀਅਤ। ਤੁਹਾਨੂੰ ਕਈ ਇਸ ਤਰ੍ਹਾਂ ਦੇ ਮਿਲਣਗੇ, ਬੜੀ ਜਲਦਬਾਜ਼ ਤਬੀਅਤ ਹੈ ਤੇ ਜਲਦਬਾਜ਼ੀ ਦੀ ਧਿਆਨ ਗਹਿਰਾ ਨਹੀਂ ਆਉਂਦਾ। ਇਸ ਵਾਸਤੇ ਜਲਦਬਾਜ਼ੀ 'ਚ ਕੁਛ ਨਾ ਕੁਛ ਨੁਕਸਾਨ ਹੀ ਹੋਵੇਗਾ, ਭੁੱਲੇਗਾ ਮਨੁੱਖ, ਕਿਉਂਕਿ ਧਿਆਨ ਦੀ ਗਹਿਰਾਈ ਵਾਸਤੇ ਠਹਿਰਾਓ ਚਾਹੀਦਾ ਹੈ, ਧੀਰਜ ਚਾਹੀਦਾ ਹੈ। ਜਲਦਬਾਜ਼ੀ 'ਚ ਧਿਆਨ ਗਹਿਰਾ ਨਹੀਂ ਜਾਂਦਾ, ਬਿਲਕੁਲ ਨਹੀਂ ਜਾਂਦਾ ਗਹਿਰਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਜ਼ਫਰਨਾਮਾ ਲਿਖਿਆ ਨਾ ਔਰੰਗਜ਼ੇਬ ਨੂੰ, ਉਹਦਾ ਵੀ ਇੱਕ ਬੋਲ ਤੁਹਾਨੂੰ ਸਰਵਣ ਕਰਾ ਦਿਆਂ। ਮਹਾਰਾਜ ਕਹਿੰਦੇ ਨੇ, ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ਤਰ ਜ਼ਬਾਂ। ਮੈਂ ਇਸ ਸ਼ੇਰ ਤੋਂ ਇਹ ਅੰਦਾਜ਼ਾ ਲਗਾਇਆ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਰੀਬਨ ਕਰੀਬਨ ਤਮਾਮ ਸੂਫੀ ਕਲਾਮ ਦੇਖਿਆ ਹੋਇਆ ਸੀ, ਪੜ੍ਹਿਆ ਹੋਇਆ ਸੀ, ਉਹਨਾਂ ਨੂੰ ਬੋਧ ਸੀ। ਕਹਿੰਦੇ ਨੇ, ਐ ਔਰੰਗਜ਼ੇਬ, ਇਹ ਜਿਹੜਾ ਫਿਰਦੌਸੀ ਹੈ, ਕਿਤਨਾ ਬਾਕਮਾਲ ਉਸਨੇ ਲਿਖਿਆ ਹੈ। ਈਰਾਨ ਦਾ ਇੱਕ ਮਹਾਨ ਸ਼ਾਇਰ ਹੋਇਆ ਹੈ ਤੇ ਸੰਤ ਹੋਇਆ ਹੈ ਫਿਰਦੌਸੀ। ਫਿਰਦੌਸੀ ਈਰਾਨ ਦੇ ਬਾਦਸ਼ਾਹ ਨੇ ਕਿਤੇ ਉਸ ਨੂੰ ਕਿਹਾ ਸੀ ਕਿ ਤੂੰ ਸੰਸਾਰ ਦਾ ਇਤਿਹਾਸ ਲਿਖ ਕੇ ਲਿਆ, ਸੰਸਾਰ ਦਾ ਇਤਿਹਾਸ, ਜਿਹੜੀਆਂ ਖਾਸ ਖਾਸ ਘਟਨਾਵਾਂ ਹੋਈਆਂ ਨੇ, ਮੈਂ ਤੈਨੂੰ ਇੱਕ ਇੱਕ ਸ਼ੇਰ ਦੇ ਉੱਤੇ ਸੋਨੇ ਦੀਆਂ ਪੰਜ ਪੰਜ ਮੋਹਰਾਂ ਦਿਆਂਗਾ, ਤੂੰ ਲਿਖ ਕੇ ਲਿਆ। ਉਹਨੇ ਦੋ ਸਾਲ ਲਾਏ ਤੇ ਦਸ ਪੋਥੀਆਂ ਦੇ ਵਿੱਚ ਸੰਸਾਰ ਦਾ ਇਤਿਹਾਸ ਲਿਖ ਕੇ ਜਦ ਲੈ ਜਾ ਰਿਹਾ ਸੀ, ਦੋ ਪੋਥੀਆਂ ਉਸਨੇ ਚੁੱਕੀਆਂ ਹੋਈਆਂ, ਅੱਠ ਪੋਥੀਆਂ ਉਸਦੇ ਸ਼ਾਗਿਰਦ ਨੇ ਚੁੱਕੀਆਂ ਹੋਈਆਂ। ਬੜਾ ਖੁਸ਼ ਕਿ ਈਰਾਨ ਦਾ ਇਹ ਬਾਦਸ਼ਾਹ ਵਾਹ ਵਾਹ ਕਰ ਉਠੇਗਾ। ਇਹ ਦਸ ਪੋਥੀਆਂ ਜਦ ਅੱਗੋਂ ਰੱਖੀਆਂ, ਆਖਿਆ ਬਾਦਸ਼ਾਹ ਸਲਾਮਤ, ਤੁਸੀਂ ਕਿਹਾ ਸੀ ਸੰਸਾਰ ਦਾ ਇਤਿਹਾਸ ਲਿਖ ਕੇ ਲਿਆਓ, ਲਿਖ ਲਿਆਂਦਾ। ਪਤਾ ਹੈ ਉਸ ਬਾਦਸ਼ਾਹ ਨੇ ਕੀ ਆਖਿਆ? ਇੰਨਾ ਵੱਡਾ ਪੁਲੰਦਾ, ਇਤਨਾ ਮੇਰੇ ਕੋਲ ਵਕਤ ਨਹੀਂ ਹੈ ਪੜ੍ਹਨ ਵਾਸਤੇ, ਇਹਨੂੰ ਛੋਟਾ ਰੂਪ ਕਰ, ਇਹਨੂੰ ਮੁਖਤਸਰ ਕਰ, ਇਹਨੂੰ ਸੰਖੇਪ ਕਰ, ਇਹਨੂੰ ਸ਼ਾਰਟ ਦੇ ਚ ਲਿਖ। ਚੋਟ ਬੜੀ ਲੱਗੀ, ਬਿਨਾਂ ਦੇਖਿਆਂ ਬਾਦਸ਼ਾਹ ਨੇ ਇਸ ਤਰ੍ਹਾਂ ਕਹਿ ਦਿੱਤਾ, ਕਿਤਨਾ ਛੋਟਾ ਕਰਾਂ, ਕਮ ਸੇ ਕਮ ਅੱਧਾ ਕਰ। ਦੋ ਸਾਲ ਉਹਨੂੰ ਲੱਗੇ ਸਨ ਲਿਖਣ ਦੇ ਵਿੱਚ, ਦੋ ਸਾਲ ਲੱਗੇ ਉਹਨੂੰ ਛੋਟਾ ਕਰਨ ਦੇ ਵਿੱਚ, ਕੀ ਕੱਢਣਾ ਤੇ ਕੀ ਨਹੀਂ ਕੱਢਣਾ।
ਕਹਿੰਦੇ ਨੇ ਚਾਰ ਪੋਥੀਆਂ ਜਦ ਲੈ ਕੇ ਬਾਦਸ਼ਾਹ ਦੇ ਅੱਗੋਂ ਰੱਖੀਆਂ, ਉਹਨੇ ਕਹਿ ਦਿੱਤਾ, ਇਤਨਾ ਵੀ ਮੈਂ ਨਹੀਂ ਪੜ੍ਹ ਸਕਦਾ। ਐ ਸ਼ਾਇਰ ਆਜ਼ਮ, ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਬਾਦਸ਼ਾਹ ਮਸਰੂਫ ਜ਼ਿੰਦਗੀ ਦੇ ਮਾਲਿਕ ਆ, ਸਾਡੇ ਕੋਲ ਇਤਨਾ ਸਮਾਂ ਕਿਤਨਾ। ਬਹੁਤ ਛੋਟੇ ਰੂਪ ਵਿੱਚ ਲਿਖ ਕੇ ਲਿਆ। ਚੁੱਕ ਤੇ ਲਿਆ ਉਸਨੇ ਚਾਰ ਕਿਤਾਬਾਂ ਨੂੰ, ਦਿਲ ਨੂੰ ਚੋਟ ਵੀ ਬੜੀ ਲੱਗੀ। ਫਿਰ ਬਾਦਸ਼ਾਹ ਕਹਿਣ ਲੱਗਾ, ਜ਼ਰੂਰ ਛੋਟਾ ਲਿਖ ਕੇ ਲਿਆਓ, ਮੈਂ ਪੜ੍ਹਨਾ ਚਾਹੁੰਦਾ, ਮੇਰਾ ਸ਼ੌਕ ਹੈ, ਮੈਂ ਜਾਣਨਾ ਚਾਹੁੰਦਾ ਸੰਸਾਰ ਦੇ ਵਿੱਚ ਵਿਸ਼ੇਸ਼ ਕੀ ਹੋਇਆ, ਜੋ ਖਾਸ ਕਰਕੇ ਵਿਸ਼ੇਸ਼ ਘਟਨਾਵਾਂ ਨੇ ਲਿਖ ਕੇ ਲਿਆਓ। ਰੱਬ ਦੀ ਨੇ ਹੁਣ ਛੋਟਾ ਕਰਨ ਦੇ ਵਿੱਚ ਤਿੰਨ ਸਾਲ ਲੱਗ ਗਏ ਉਸ ਨੂੰ, ਲੇਕਿਨ ਫਿਰ ਵੀ ਉਸ ਨੂੰ ਖਿਆਲ ਸੀ ਕਿ ਬਾਦਸ਼ਾਹ ਕਹੇਗਾ ਹੋਰ ਛੋਟਾ ਕਰੋ, ਇੱਕ ਪੋਥੀ ਦੇ ਵਿੱਚ ਕੀਤਾ, ਲੈ ਕੇ ਨਹੀਂ ਗਿਆ, ਸੋਚਦਾ ਰਿਹਾ ਹੋਰ ਛੋਟਾ ਕਰਾਂ। ਅੱਜ ਕੰਨਾਂ ਦੇ ਖਬਰ ਪਈ ਬਾਦਸ਼ਾਹ ਬਿਸਤਰੇ ਮਰਗ ਤੇ ਆਖਰੀ ਦਮਾਂ ਤੇ ਜਾ ਰਹੇ। ਸ਼ਾਹੀ ਤਬੀਬਾਂ ਨੇ ਜਵਾਬ ਦੇ ਦਿੱਤਾ। ਫਿਰਦੌਸੀ ਨੂੰ ਵੀ ਗੱਲ ਸੂਝੀ, ਸੰਤ ਸੁਭਾਅ ਦਾ ਮਨੁੱਖ ਸੀ, ਫਕੀਰ ਤਬੀਅਤ ਦਾ ਬੰਦਾ ਸੀ, ਬਾਦਸ਼ਾਹ ਦੇ ਕੋਲ ਚਲਾ ਗਿਆ। ਬਾਦਸ਼ਾਹ ਕਹਿਣ ਲੱਗਾ, ਫਿਰਦੌਸੀ ਤੂੰ ਬੜੀ ਮਿਹਨਤ ਕੀਤੀ, ਮੈਂ ਸੰਸਾਰ ਦਾ ਇਤਿਹਾਸ ਜਾਣਨਾ ਚਾਹੁੰਦਾ ਸੀ, ਪਰ ਮੈਂ ਇਹ ਹਸਰਤ ਲੈ ਕੇ ਮਰ ਰਿਹਾ ਜਾ ਰਿਹਾ। ਪਤਾ ਹੈ ਫਿਰਦੌਸੀ ਨੇ ਕੀ ਆਖਿਆ? ਇਹ ਹਸਰਤ ਲੈ ਕੇ ਤੁਹਾਨੂੰ ਜਾਣ ਦੀ ਲੋੜ ਨਹੀਂ, ਤੁਹਾਨੂੰ ਮਰਨ ਤੋਂ ਪਹਿਲੇ ਹੀ ਮੈਂ ਦੱਸ ਦੇਣਾ ਸੰਸਾਰ ਦਾ ਇਤਿਹਾਸ ਕੀ ਹੈ। ਹੈਂ, ਮੇਰੇ ਆਖਰੀ ਦਮ ਨਿਕਲਣ ਤੋਂ ਪਹਿਲੇ ਹੀ ਦੱਸ ਦੇਗਾ? ਹਾਂ, ਦੱਸ ਦੇਵਾਂਗਾ। ਸੰਸਾਰ ਦਾ ਇਤਿਹਾਸ ਇਹੀ ਹੈ, ਮਨੁੱਖ ਜੰਮਦੇ ਨੇ, ਕੁਝ ਸਮਾਂ ਦੁੱਖ ਸੁੱਖ ਦੇ ਚ ਜੀਵਦੇ ਨੇ ਤੇ ਫਿਰ ਇੰਜ ਮਰ ਜਾਂਦੇ ਨੇ ਜਿਵੇਂ ਤੂੰ ਮਰ ਰਿਹਾ। ਬਸ ਇਹ ਇਤਿਹਾਸ ਹੈ, ਹੋਰ ਕੋਈ ਇਤਿਹਾਸ ਨਹੀਂ। ਇਸ ਤਰ੍ਹਾਂ ਮਰ ਜਾਂਦੇ। ਵਾਕਈ ਉਹਦਾ ਦਮ ਵੀ ਨਿਕਲ ਗਿਆ। ਇਹੀ ਇਤਿਹਾਸ। ਜਨਮ ਹੋਇਆ, ਜੀਵਨ ਲੰਘਿਆ ਰੋਂਦਿਆਂ ਪਿੱਟਦਿਆਂ ਤੇ ਕੁਝ ਹੱਸਦਿਆਂ, ਦੁੱਖ ਸੁੱਖ ਦੇ ਜ਼ਿੰਦਗੀ ਬਤੀਤ ਹੋਈ ਹੈ ਤੇ ਇੱਕ ਦਿਨ ਅੰਤ ਹੋ ਗਿਆ। ਫਿਰਦੌਸੀ ਨੂੰ ਅੱਗੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਸਮਝਾ ਰਹੇ ਨੇ, ਚੇ ਖੁਸ਼ ਗੁਫਤ ਫਿਰਦੌਸੀ ਹੈ ਖੁਸ਼ਤਰ ਜ਼ਬਾਨ। ਇਹ ਫਿਰਦੌਸੀ ਨੇ ਕਿਤਨਾ ਬਾਮਿਸਾਲ ਗੱਲ ਆਖੀ ਹੈ, ਕਿਤਨੀ ਸੋਹਣੀ ਗੱਲ ਆਖੀ ਹੈ। ਚੇ ਖੁਸ਼ ਗੁਫਤ ਫਿਰਦੌਸੀ ਹੈ ਖੁਸ਼ਤਰ ਜ਼ਬਾਨ ਕਿ ਜ਼ੂਦੀ ਬਵਦ ਕਾਰੇ ਆਹਿਰਮਨਾਂ। ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ ਹੈ। ਸ਼ੈਤਾਨ ਕੌਣ ਹੁੰਦਾ ਹੈ? ਕਾਹਲੀ ਤਬੀਅਤ ਦਾ ਬੰਦਾ, ਜਲਦਬਾਜ਼, ਜਲਦਬਾਜ਼। ਉਸ ਤੋਂ ਕੁਝ ਵੀ ਠੀਕ ਨਹੀਂ ਹੋਵੇਗਾ ਕਿਉਂਕਿ ਉਹਦਾ ਧਿਆਨ ਗਹਿਰਾ ਨਹੀਂ ਜਾਏਗਾ, ਉਸ ਤੋਂ ਗਲਤੀਆਂ ਹੋਣਗੀਆਂ।
ਕ੍ਰੋਧ ਨੇ ਕਿਹਾ ਮੋਹ ਰਾਜੇ ਨੂੰ, ਮੈਂ ਹਰ ਇੱਕ ਨੂੰ ਜਲਦਬਾਜ਼ ਬਣਾ ਦਿਆਂ, ਐਸੀ ਕਾਹਲੀ ਤਬੀਅਤ ਉਸਦੀ ਕਰ ਦਿਆਂਗਾ, ਉਹਦਾ ਧਿਆਨ ਜਾਏਗਾ ਹੀ ਨਹੀਂ। ਅੰਧ ਕਰੋ ਦ੍ਰਿਗਵੰਤਨ ਕੋ ਸੁਤਵੰਤਨ ਕੋ ਬਦਰੋ ਕਰ ਡਾਰੋ, ਧ੍ਰਿਤਵੰਤਨ ਕੋ ਸੋ ਅਧੀਰ ਕਰੋ, ਅਰ ਚਾਤਰ ਕੀ ਮਤ ਦੂਰ ਨਿਵਾਰੋ। ਕਿਤਨਾ ਹੀ ਚਲਾਕ ਕਿਉਂ ਨਾ ਹੋਵੇ, ਸਿਆਣਾ ਕਿਉਂ ਨਾ ਹੋਵੇ, ਮੂਰਖ ਬਣਾ ਦਿਆਂਗਾ, ਮੂੜ੍ਹ ਬਣਾ ਦਿਆਂਗਾ। ਹਿਤ ਕਾਰਜ ਨਾਏ ਪਿਖੇ ਕਬਹੂੰ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋ। ਜਿਨ੍ਹਾਂ ਦੇ ਹਿਰਦੇ 'ਚ ਮੈਂ ਆਪਣਾ ਪੈਰ ਰੱਖਦਾ, ਉਹ ਆਪਣਾ ਵਿਗੜਦਾ ਹੋਇਆ ਕੰਮ ਵੀ ਨਹੀਂ ਵੇਖ ਸਕਣਗੇ ਬਈ ਨੁਕਸਾਨ ਹੋ ਰਿਹਾ ਹੈ, ਨਾਸ ਹੋ ਰਿਹਾ ਹੈ, ਸਭ ਕੁਝ ਮੇਰਾ ਖਤਮ ਹੋ ਜਾਏਗਾ, ਉਹ ਇਹ ਵੀ ਨਹੀਂ ਦੇਖਣਗੇ। ਹਿਤ ਕਾਰਜ ਨਾਏ ਪਿਖੇ ਕਬਹੂੰ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋ। ਹਿਤ ਆਤਮ ਕੋ ਨਾ ਸੁਨੇ ਕਬਹੂੰ, ਪੜਿਓ ਜਿਤਨੋ ਖਿਨ ਮਾਹਿ ਵਿਸਾਰੋ। ਉਹ ਆਪਣੀ ਜ਼ਮੀਰ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ, ਉਹ ਆਪਣੀ ਆਤਮਾ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ। ਜੀਵਨ ਭਰ ਜੋ ਪੜ੍ਹਿਆ, ਦਸ ਪੰਦਰਾਂ ਸਾਲ ਮਿਹਨਤ ਕਰਕੇ ਇੱਕ ਸੈਕਿੰਡ ਦੇ ਵਿੱਚ ਮੈਂ ਭੁਲਾ ਕੇ ਰੱਖ ਦਿਆਂ, ਖਤਮ ਕਰ ਕਰ ਪੰਦਰਾਂ ਵੀਹ ਸਾਲ ਦੀ ਪੜ੍ਹਾਈ ਇੱਕ ਸੈਕਿੰਡ ਦੇ ਵਿੱਚ ਮੈਂ ਖਤਮ ਕਰਕੇ ਰੱਖ ਦਿਆਂ। ਪੜ੍ਹਿਓ ਜਿਤਨੋ ਖਿਨ ਮਾਹਿ ਵਿਸਾਰੋ। ਕ੍ਰੋਧ ਮਾਨਸਿਕ ਰੋਗ।